ਆਪ ਸਭ ਨੂੰ ਇਸ ਗੱਲ ਦੀ ਪੂਰੀ ਪੂਰਨ ਜਾਣਕਾਰੀ ਹੈ ਸਾਰੇ ਇਸ ਗੱਲ ਤੋਂ ਜਾਣੂ ਮਾਵਾਕਫ ਹੈ ਕਿ ਮਾਨ ਸਰਕਾਰ ਜਾਂ ਪੰਜਾਬ ਬਠਿੰਡੇ ਦਾ ਪ੍ਰਸ਼ਾਸਨ ਜਿਸ ਤਰ੍ਹਾਂ ਦੀ ਧੱਕੇਸ਼ਾਹੀ ਕਰ ਰਿਹਾ ਹੈ ਬਠਿੰਡੇ ਡਿਸਟ੍ਰਿਕਟ ਦੇ ਵਿੱਚ ਪਿੰਡ ਕਸੋਖਾਨਾ ਨੇ ਲੋਕਾਂ ਦੇ ਨਾਲ ਇਹ ਆਪਾਂ ਬਹੁਤ ਵਾਰੀ ਚਰਚਾ ਕਰ ਚੁੱਕੇ ਹਾਂ ਸਵਾਲ ਇਸ ਗੱਲ ਦਾ ਹੈ ਕਿ ਅਗਰ ਬਿਲਕੁਲ ਰਸਤਾ ਕੋ ਨਿਕਲਦਾ ਹੀ ਨਾ ਹੋਵੇ ਕੋਈ ਕਿਸੇ ਪਾਸੇ ਗੁੰਜਾਇਸ਼ ਹੀ ਨਾ ਹੋਵੇ ਤੇ ਫੇਰੀ ਕੋਈ ਥਾਂ ਹੋਵੇ ਉੱਥੇ ਨਹੀਂ ਲਿਵਾੜਾ ਪੈਂਦਾ ਹੋਵੇ ਤਾਂ ਲੋਕਾਂ ਨੂੰ ਕੁੱਟ ਕੇ ਲੋਕਾਂ ਨੂੰ ਮਾਰ ਕੇ ਲੋਕਾਂ ਨੂੰ ਲਟਾਰ ਕੇ ਨਿਘਾਇਆ ਜਾ ਸਕਦਾ ਹੈ ਪਰ ਇੱਥੇ ਦਾ ਅਲਟਰਨੇਟ ਹੈ ਅਲਟਰਨੇਟ ਦਿੱਤਾ ਗਿਆ ਕਿ ਪਹਿਲਾਂ ਜਿਹੜਾ ਨਕਸ਼ਾ ਬਣਿਆ ਉਹ ਬਿਲਕੁਲ ਸੜਕ ਦੇ ਨਾਲ ਨਾਲ ਬਣਿਆ ਹੈ ਉਹ ਗੰਦਾ ਪਾਣੀ ਕੱਢਣਾ ਯਾਰ ਇੱਕ ਇੱਕ ਸ਼ਹਿਰ ਦਾ ਗੰਦਾ ਪਾਣੀ ਕੱਢਣਾ ਹੈ ਤੇ ਪਿੰਡ ਵਿੱਚ ਕਾਰ ਦੀ ਕੱਢਣਾ ਹੈ ਇਸੇ ਪ੍ਰਸ਼ਾਸਨ ਦੀ ਜੇਗਾ ਤੇ ਪੱਕਲੇ ਪ੍ਰਸ਼ਾਸਨ ਦੇ ਨੇ ਕਹਿੰਦਾ ਇਹ ਮਾਮਸਾ ਦੀ ਸਰਕਾਰ ਦੇ ਦੀ ਜੇਗਾ ਇਹ ਨਵੀਂ ਐਮਐਲਏ ਦੀ ਵਿੱਚ ਹੈ ਇਸ ਜਿਦ ਨੂੰ ਲੈ ਕੇ ਉਹ ਲਗਾਤਾਰ ਪਿੰਡ ਨੂੰ ਮਦਦ ਲਟਾਰਿਆ ਜਾ ਰਿਹਾ ਹੈ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਇੱਕ ਬੀਬੀ ਇਸ ਦੇ ਖਰਾਬ ਲੜਾਈ ਲੜਦੀ ਜ਼ਹਿਰ ਪੀਂਦੀ ਕੋਸ਼ਿਸ਼ ਕੀਤੀ ਉਹਨੇ ਔਰ ਉਸ ਨੂੰ ਸੰਭਾਲਿਆ ਬੜੇ ਔਖੇ ਹੋ ਕੇ ਬੜੇ ਮਿਹਨਤ ਕਰਕੇ ਲੋਕਾਂ ਨੇ ਬਚਾਈ ਉਹਦੀ ਜਾਨ ਬਚਾਈ ਗਏ ਪਰ ਉਸ ਸਰਕਾਰ ਦੇ ਪ੍ਰਸ਼ਾਸਨ ਨੇ ਸਿਰ ਤਰ ਕੇ ਮਰਨ ਦਾ ਫੈਸਲਾ ਲੈ ਚੁੱਕੀ ਸੀ मेरी विनती है मैं प्रशासन ਨੂੰ ਫਿਰ ਦੁਬਾਰਾ ਇਹ ਕਹਿਣਾ ਚਾਹੁੰਦਾ ਕੀ ਕਰਦੇ ਕਿੰਨਾ ਚਿਰ ਤੁਸੀਂ ਸਾਡੇ ਬੰਦਿਆਂ ਨੂੰ ਜੇਲਾ ਜਬੰਦ ਕਰੀ ਜਾਓਗੇ ਅੱਜ ਫੇਰ ਇੱਕ ਸ਼ਾਂਤ ਨਹੀਂ ਪ੍ਰੋਟੈਸਟ ਕਰਨਾ ਮੈਂ ਸਮਝਦਾ ਕਿ ਹਰ ਇੱਕ ਦਾ ਸੰਵਿਧਾਨਕ ਰਾਈਟ ਹੈ ਤੇ ਇਹ ਕਿਹੜਾ ਤਰੀਕਾ ਹੋ ਗਿਆ ਵੀ ਜਦੋਂ ਮਰਜੀ ਡੀਸੀ ਦੀ ਮਰਜੀ ਹੈ ਗੱਡੀ ਕਮਿਸ਼ਨਰ ਚਾਹੇ ਉਹਦਾ ਕੋਈ ਧਾਰਾ 147 ਲਾ ਦੇ ਤੇ ਕਦੇ ਕਿਸੇ ਨੂੰ ਅੰਦਰ ਨਹੀਂ ਬੰਨ੍ਹ ਦੇਣਾ ਇਹਦਾ ਮਤਲਬ ਲੋਕਾਂ ਦਾ ਧਾਰਾ 144 ਲਾ ਕੇ ਲੋਕਾਂ ਦਾ ਰਾਈਟ ਟੂ ਪ੍ਰੋਟੈਸਟ ਦਾ ਜਿਹੜਾ ਇਹਨੂੰ ਕੁਚਲਣ ਵਾਸਤੇ ਬਣਾਈਆ ਧਾਰਾ ਹੈ ਇਹ ਕਿਸ ਪਰਪਸ ਲਈ ਹੈ ਇਹ ਕਿਉਂ ਕੀਤਾ ਜਾ ਰਿਹਾ ਹੈ ਮੇਰਾ خیال ਹੈ ਇਹ ਤਾਂ ਕਦੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਜਦੋਂ ਲੋਕ ਜਿਹੜੇ ਭਾਰਤ ਗੁਲਾਮ ਸੀ ਭਾਰਤ ਦੇ ਲੋਕ ਗੁਲਾਮ ਸੀ ਉਦੋਂ ਵੀ ਲੋਕਾਂ ਦਾ ਰਾਈਟ ਟੂ ਪ੍ਰੋਟੈਸਟ ਪ੍ਰੋਟेक्ट ਕੀਤਾ ਜਾਂਦਾ ਸੀ ਉਦੋਂ ਵੀ ਲੋਕ ਆਪਦੇ ਅੰਦੋਲਨ ਕਰਦੇ ਰਹੇ ਨੇ ਉਦੋਂ ਵੀ ਲੋਕ ਗੈਰਸਾਬੀ ਦੇ ਖਿਲਾਫ ਬਾਤ ਚੁੱਕਦੇ ਰਹੇ ਔਰ ਅੱਜ ਤੇ ਹੈਰਾਨ ਹੈ ਕਿ ਆਜ਼ਾਦ ਭਾਰਤ ਦੇ ਵਿੱਚ ਲੋਕਤੰਤਰਕ ਰਾਜ ਦੇ ਅੰਦਰ ਲੋਕਾਂ ਨੂੰ ਲਤਾੜਿਆ ਜਾ ਰਿਹਾ ਹੈ ਲੋਕਾਂ ਨੂੰ ਲਤਾੜ ਕੇ ਉੱਠੇ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਉਹ ਲੋਕਾਂ ਦੀ ਆਵਾਜ਼ ਚਾਹਿਆ ਕਿ ਜਦੋਂ ਡੀਸੀ ਸਾਹਿਬ ਕੋਲ ਬਾਹਰ ਜਾ ਕੇ ਗੱਲ ਕਰਦੇ ਆ ਡੀਸੀ ਸਾਹਿਬ ਨੂੰ ਕਹਿੰਦੇ ਆ ਔਰ ਡੀਸੀ ਸਾਹਿਬ ਨੇ ਔਰ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਅਧਿਕਾਰੀਆਂ ਨੇ ਆਏ ਹੋ ਲੋਕਾਂ ਨਾਲ ਗੱਲ ਕਰਨ ਦੀ بجائے ਧਾਰਾ 143 ਦਾ ਵਾਸਤਾ ਪਾ ਕੇ ਉੱਥੇ ਪ੍ਰੋਟੈਸਟ ਕਰਨ ਗਏ ਲੋਕਾਂ ਨੂੰ ਸਾਰਿਆਂ ਨੂੰ ਚੱਕ ਕੇ ਬੱਸਾਂ ਵਿੱਚ ਝਾੜ ਕੇ ਔਰ ਵਕ-ਵਕ ਥਾਣਾ ਦੇ ਵਿੱਚ ਲੈ ਗਏ ਔਰ ਲੋਕਾਂ ਨੂੰ ਅਰੇਸਟ ਕਰ ਲਏ ਈਵਨ ਇੱਥੋਂ ਤੱਕ ਕਿ ਰਸਤੇ 'ਚ ਜਾਪਦੇ ਬੰਦੇ ਜਿਹੜੇ ਸਾਡੇ ਆਪਣਾ ਮੁਕਸਰ ਜ਼ਿਲ੍ਹੇ ਦੇ 50 ਦੇ ਕਰੀਬ ਕਿਸਾਨ ਆ ਜਿਹੜੇ ਗੱਦਮਾ ਹਪਲੀਸ ਨੇ ਟੇਰੈਸਟ ਕਾਬਤੀ ਨੂੰ ਉੱਥੇ ਬਿਠਾ ਰੱਖੇ ਨੇ ਇਸੇ ਤਰ੍ਹਾਂ ਸੰਗਰੂਰ ਦੀ ਪੁਲਿਸ ਨੇ ਉੱਥੇ ਬਰੁੱਖਾ ਵਿੱਚ ਸਾਡੇ ਕਿਸਾਨਾਂ ਨੂੰ ਅਰੈਸਟ ਕਰ ਰੱਖੇ ਨੇ ਮਾਨਸਾ ਦੀ ਪੁਲਿਸ ਨੇ ਮਾਨਸਾ ਦੇ ਵਿੱਚ ਅਰੈਸਟ ਕਰ ਰੱਖੇ ਨੇ ਫ੍ਰੀਕੋਰਡ ਦੀ ਪੀਪਲ ਇਸ ਨੇ ਸਾਡੇ ਬਿਰਕੌਰ ਜਿਹਦੇ ਆਗੂ ਸਮੇਤ ਅਮਰਜੀਤ ਸਿੰਘ ਘੈਣਾ ਜਿੱਥੇ ਅਰੈਸਟ ਕਰਕੇ ਰੱਖੇ ਹੋਏ ਮੈਂ ਕਹਿੰਦਾ ਕਿਹੜਾ ਤਰੀਕਾ ਹੈ ਇਹ ਲੋਕਤੰਤਰ ਹੈ ਇਹ ਡੈਮੋਕ੍ਰੇਸੀ ਹੈ ਕਿ ਲੋਕਾਂ ਦੀ ਆਵਾਜ਼ ਇਹ ਨੱਚ ਸਕਣ ਤੇ ਸਰਕਾਰ ਜਿੱਥੋਂ ਦੀ ਮਰਜ਼ੀ ਚਾਹੇ ਜਿਦਾਰ ਕੇ ਲੋਕਾਂ ਨੂੰ ਇਹ ਦਿਖਾ ਦੇਵੇ ਔਰ ਉਹ ਲੋਨਾ ਨਾ ਨਾਤਾ ਉਹ ਜਦੋਂ ਅਲਟਰਨੇਟ ਹੈ ਜਦੋਂ ਇੱਕ ਰਸਤਾ ਪਾਸੇ ਕੀ ਪਾਣੀ ਨੂੰ ਨਿਗਾਰਨ ਦਾ ਪਾਣੀ ਨੂੰ ਕੱਢ ਕੇ ਲੈ ਜਾਣ ਦਾ ਰਸਤਾ ਹੈ ਸੜਕਾਂ ਦੇ ਸਰਕ ਦੇ ਨਾਲ ਨਾਲ ਕੱਢ ਕੇ ਲਜਾਇਆ ਜਾ ਸਕਦਾ ਹੈ ਖੇਤਾਂ ਤੋਂ ਬਾਹਰ ਵੀ ਲਜਾਇਆ ਜਾ ਸਕਦਾ ਹੈ ਖੇਤਾਂ ਦੇ ਮੇਦੀ ਪੈਣ ਤੋਂ ਬਾਹਰ ਵੀ ਲਜਾਇਆ ਜਾ ਸਕਦਾ ਹੈ ਔਰ ਲੋਕਾਂ ਨੇ ਜੋ ਕੀਤਾ ਹੈ ਤਾਂ ਕਿ ਜਿੱਥੋਂ ਵੀ ਕਿਤੇ ਤੁਹਾਨੂੰ ਜਿਹੜੇ ਵੀਰ ਦੀ ਮੈਂ ਬੇਨਤੀ ਕਰਾਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਕੇਕ ਦੇ ਵਿੱਚ ਜਾਣਗੇ ਜਿਹੜੀ ਸਰਕਾਰ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਕਹਿੰਦੀ ਲੋਕਾਂ ਨੂੰ ਕੁੱਟ ਕੇ ਤਮੋ ਪਾਣੀ ਨਿਗਾੜਿਆ ਔਰ ਰੋਕੇ ਹੀ ਆ ਭਗਵੰਤ ਮਾਨ ਦੀ ਸਰਕਾਰ ਦੇ ਆਪ ਦੇ ਬੰਦਿਆਂ ਨੇ ਕਿ ਅਸੀਂ ਨਹੀਂ ਅੰਗਲਨ ਮੇਰਾ ਇਹਦਾ ਮਤਲਬ ਕੀ ਨਿਕਲ ਰਹਾ ਹੈ ਕਿ ਸਰਕਾਰ ਲਗਾਤਾਰ ਕੇ ਲੋਕਾਂ ਨੂੰ ਕੁੱਟ ਕੇ ਲੋਕਾਂ ਦੀ ਹੱਜਰੇ ਉੱਤੇ ਪਾਣੀ ਨਿਗਾੜਾ ਚਾਹੁੰਦੀ ਹੈ ਗੰਦਾ ਔਰ ਆਪ ਦੇ ਜਿਹੜੇ ਖਾਸ ਨੇ ਖਾਸ ਨੇ ਇਹਨੂੰ ਮਨਾਉਣਾ ਕੀ ਆ ਕੰਮ ਹੈ ਔਰ ਉਹਨੂੰ ਮਨਾਉਣ ਦੇ ਲਈ ਡਿਪਟੀ ਕਮਿਸ਼ਨਰ ਦਾ ਜੋ ਮੈਨੂੰ ਰਿਪੋਰਟ ਮਿਲੀ ਹੈ ਕਿ ਮਨੇ ਕਹਿ ਪਾ ਕਿ ਅਸੀਂ ਮਾਰਜਾ ਦੇ ਦਾਂਗੇ ਔਰ ਨਾਲ ਦੀ ਨਾਲ ਆ

کتنے بھی کوئی انسیڈنٹ یہ پر گیا پھر پر بٹنڈا پرشاسن نے سوچے گا کہ ضمےواری والی کون بنے گا کی بٹنڈا ڈی سی بنے گا کی سنبھالے گا اس یا بٹنڈے بی کی پلیس بن سنبھالے گی یا ایم ایل اے کون ضمےوار ہوگا کھنے سے جان دنج گا ہو لیکن یہ گل ضرور ہے کہ جب کوئی اتنے ایم ایسے ہو گئے گٹنا واپری پھر وہ ذمے دار انہوں نے ٹہرایا ਜੋ ਵੀ ਤੁਹਾਡੀ ਮੰਨੀ ਜਿਹੜੇ ਅੱਜ ਪਿੰਡਾਂ ਐਨੀ ਧੱਕੇਸ਼ਾਹੀ ਕਰ ਰਹੇ ਨੇ ਸੋ ਇਸ ਕਰਕੇ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿੰਦਾ ਕਿ ਐਨੀ ਧੱਕੇਸ਼ਾਹੀ ਦੇ ਨਾਲ ਕਦੇ ਵੀ ਰਾਜ ਪ੍ਰਬੰਧ ਨਹੀਂ ਚੱਲਦੇ ਹੁੰਦੇ ਲੋਕਾਂ ਦੀ رائے ਨਾਲ ਰਾਜ ਪ੍ਰਬੰਧ ਚੱਲਦੇ ਹੁੰਦੇ ਆ ਉਹ ਭਲੋ ਮਾਨਸੋ ਤੁਸੀਂ ਤਾਂ ਕਹਿੰਦੇ ਸੀ ਸੱਚ ਤੋਂ ਸਰਕਾਰ ਚਲਾਵਾਂਗੇ ਔਰ ਸੱਚ ਪਿੱਟੀ ਜਾਂਦੀ ਹੈ ਸੱਚ ਰੋਈ ਜਾਂਦੀ ਹੈ ਕਿ ਇੱਥੋਂ ਵੀ ਪਾਣੀ ਨਾ ਲਗਾਓ ਤੇ ਤੁਹਾਡੀ ਸਰਕਾਰ ਜ਼ਬਰਦਸਤੀ ਇੱਥੋਂ ਨਹੀਂ ਪਾਣੀ ਲੰਗਾ ਰਹੀ ਹੈ ਸਾਰਾ ਪਿੰਡ ਪਿੱਤੀ ਜਾਂਦਾ ਸੋ ਇਸ ਬੇਦਖਾਤੀ ਨੂੰ ਰੋਕੇ ਸਰਕਾਰ ਬਠਿੰਡਾ ਪ੍ਰਸ਼ਾਸਨ ਰੋਕੇ ਨਹੀਂ ਤਾਂ ਹੋਰ ਇਸ ਤੋਂ ਵੀ ਜ਼ਿਆਦਾ ਸੱਟ ਐਕਸ਼ਨ ਹੋਣਗੇ ਔਰ ਭਾਵੇਂ ਜਿੰਨਾ ਮਰਜੀ ਜੋ ਲਾਓ ਇਹਨੇ ਇਸ ਤਰੀਕੇ ਨਾਲ ਲੁਕਣਾ ਨਹੀਂ ਔਰ ਮੈਂ ਬੇਨਤੀ ਕਰਾਂ ਫਿਰ ਸਰਕਾਰ ਨੂੰ ਪ੍ਰਸ਼ਾਸਨ ਨੂੰ ਜਿਹੜੇ ਬੰਦੇ ਤੁਸੀਂ ਜ਼ਿਲ੍ਹਾ ਚ ਬੰਦ ਕਰ ਰਹੇ ਹੋ ਕੀ ਗੁਨਾਹ ਵੀਰਾਂ ਦਾ ਕੀ ਉਹਨਾਂ ਦਾ ਰਾਈਟ ਨਹੀਂ ਕਿ ਜਿਸੀ ਦੇ ਦਰਜਾ ਦਾ ਪ੍ਰੋਟੈਸਟ ਕਰ ਸਕਣ ਅੱਜ ਸਾਰੇ ਦੇ ਸਾਰੇ ਚੱਕੇ 100 ਸਫਾ ਸਫਾ ਕਿਸਾਨ ਚੱਕੇ ਫੈਕਟਰੀ ਜਿਹਨਾਂ ਦੀ ਬੰਦ ਕਰਤਾ

ਉਹ ਜੁਕ੍ਰੀਮਲ ਇਹ ਜਿੰਨੇ ਬੰਦਿਆਂ ਨੂੰ ਤੁਸੀਂ ਉੱਥੇ ਪਾਣੀ ਵੀ ਨਹੀਂ ਸਾਫ ਪ੍ਰੋਵਾਈਡ ਕਰਵਾ ਰਹੇ ਆ ਤੁਹਾਡਾ ਮੁਕਸਦ ਨਹੀਂ ਜੇ ਤਾਂ ਪਾਣੀ ਕਿੱਧਰ ਜਾਂਦਾ ਏ ਔਰ ਇੱਥੋਂ ਦੇ ਸਾਡੇ ਕਿਸਾਨਾਂ ਨੂੰ ਮਤਲਬ ਪਾਣੀ ਵੀ ਦਿੱਤਾ ਜਾ ਰਿਹਾ ਸੋ ਮੈਂ ਬੇਨਤੀ ਕਰਨਾ ਹੈ ਜੇ ਹਾਂ ਕਰੋ ਤੁਰੰਤ ਜਿੰਨੇ ਵੀ ਕਿਸਾਨ ਆਗੂ ਗ੍ਰਿਫਤਾਰ ਕੀਤੇ ਨੇ ਔਰ ਉਹ ਪਾਣੀ ਦਾ ਉਹਨੂੰ ਆਪਦੇ ਨੂੰ ਤੁਰੰਤ ਉੱਥੋਂ ਬਦਲ ਕੇ ਰਿਵਲਟਰ ਦੇ ਟਿਕਾ ਉਧਰ ਦੀ ਸਰਕਾਰ ਸੋਚੇ